ਗੇਲੀ ਕਾਹਤੋਂ ਵੱਢਦੇ ਨੇ?
ਹਾਂ, ਇਹ ਫੁੱਟਦਾ ਜੀ।
ਹੈ?
ਫਟਾਰਾ ਕਰਦਾ ਜੀ ਇਹ।
ਫਟਾਰਾ ਹੋ ਜਾਂਦਾ ਇਹਦੇ ਨਾਲ?
ਹਾਂ ਜੀ।
ਨਹੀਂ, ਛੇਤੀ ਨਿਸਰ ਜਾਂਦੀ ਹੈ ਨਾ।
ਇਹਦਾ ਹੁਣ ਨਿਸਰ ਆਉਂਦੀ ਜੀ।
ਛੇਤੀ ਨਿਸਰ ਕੇ ਫਿਰ ਬਣਦੀ ਨਹੀਂ ਗੱਲ ਨਾ।
ਹੂੰ, ਆਹ ਹੁਣ ਦੇਖਿਓ ਜੀ ਤੁਸੀਂ।
ਹੈ?
ਹੁਣ ਦੇਖਿਓ ਜੀ, ਇਹ ਚਾਰ ਚਾਰ ਥਾਂ ਮੈਂ ਫੁੱਟੂ ਜੀ ਹੋਰ।
ਪਟਾਰਾ ਹੋ ਹੈ?
ਹੋਰ ਫੁੱਟੂਗੀ।
ਵਧੀਆ ਹੋ ਜੂ ਫਿਰ।
ਹਾਂ ਜੀ, ਓਕੇ ਹੋਊਗੀ। ਇਹ ਹੁਣ ਨਹੀਂ ਦੰਦ ਜੇ ਕੱਢੇ ਹੁੰਦੀ ਜੀ।
ਬੂਝਾ ਵਧੀਆ ਬਣੂ।
ਹੂੰ, ਹੁਣ ਫਟਾਰਾ ਕਰੂ।
ਬੂਝਾ ਝਾੜ ਹੈ?
ਫਟਾਰਾ ਕਰ ਜੂ ਜੀ।
ਪਟਾਰਾ ਕਰ ਦੂਗਾ। ਜੇ ਆਪਾਂ ਨਾ ਵੱਢੀਏ ਫਿਰ?
ਫੇਰ ਸਿੱਧੀ ਹੁਣ ਨੂੰ ਨਿਸਰ ਜੂ ਜੀ ਫਿਰ ਗਰਮਾਇਸ਼ 'ਚ।
ਅੱਛਾ।
ਹੂੰ, ਹੁਣ ਠੰਡ 'ਚ ਵਗ ਜੂਗਾ ਹੁਣ।
ਠੰਡ ਚ ਪਲਾਕਾ ਵੱਧ ਚੱਕੂਗੇ, ਫਲੀਆਂ ਵੱਧ ਲੱਗਣਗੀਆਂ।
ਹਾਂ ਹਾਂ,
ਕਹਿ ਫਲੀਆਂ ਵੱਧ ਲੱਗਣਗੀਆਂ,
ਹੋਰ ਜੀ ਵੱਧ ਲੱਗਣਗੀਆਂ ਜੀ, ਡਾਣੀਆਂ ਹੋਣਗੀਆਂ ਜਿੰਨੀਆਂ ਉਨੀਆਂ ਫਲੀਆਂ।
ਉਨੀਆਂ ਫਲੀਆਂ ਲੱਗਣਗੀਆਂ, ਝਾੜ ਵਧੀਆ ਰਹੂਗਾ।
ਝਾੜ ਓਕੇ ਆਊਗਾ।
ਸਿੱਧੀ ਤਾਂ ਨਹੀਂ ਹੈਗੀ ਸਰੋਂ?
ਨਾ, ਬਹੁਤ ਓਕੇ ਆ ਜੀ।
ਜੇ ਸਿੱਧੀ ਹੋਵੇ ਸਰੋਂ ਵਧੀਆ ਲੱਗਦੀ ਹੈ ਨਾ, ਬੂਝਾ ਵੱਡਾ ਬਣ ਜਾਂਦਾ,
ਹਾਂ, ਇਹ ਬੁੱਝਾ ਹੋਊਗਾ ਜੀ ਨਿੱਗਰ।
ਓਕੇ ਕੰਮ,
ਬਾਕੀ ਦਾਣੇ ਗਰੋਥ ਬਣ ਜੂ ਵਧੀਆ।
ਗਰੋਥ ਹੋ ਜੂਗਾ ਨਾ।
ਹੂੰ।
ਫਟਾਰਾ ਕਰਦੇ ਆ ਕੱਲੀ ਕੱਲੀ ਹੈ ਨਾ, ਫਿਰ ਉਹ ਤੋਂ ਕੱਲੇ ਕੱਲੇ ਪੱਤਿਆਂ ਤੋਂ।